ਸਾਹਿਬ ਜੀਓ। ਵਾਹਿਗੁਰੂ ਸਾਹਿਬ ਜੀਓ। ਗੁਰ ਕਾ ਬਚਨ ਵਿਸੈ ਜੀ ਨਾਲੇ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ। ਪਾਹੇ ਨਾ ਸਾਕੈ ਜਾਲੇ। ਧੰਨ ਧੰਨ ਸਤਿਗੁਰੂ, ਜੁਗੋ ਜੁਗ ਅਟਲ। ਹਾਜ਼ਰਾ ਹਜ਼ੂਰ, ਜ਼ਹਰਾ ਜ਼ਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ। ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕਾਂ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਉੱਦਮ ਕਰਕੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਉੱਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਜਿਹੜਾ ਗੁਰੂ ਦਾ ਸਿੱਖ ਹੈ, ਉਹ ਇਸ਼ਨਾਨ ਪਾਨ ਕਰਕੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਆ ਕੇ ਬੈਠਦਾ ਗਿਆ, ਉੱਦਮ ਕਰਦਾ ਗਿਆ, ਸਤ ਸੰਗਤ ਕਰਕੇ ਲਾਹਾ ਪ੍ਰਾਪਤ ਕਰਦਾ ਹੈ। ਇਸ ਕਰਕੇ ਆਪ ਸਿੱਖ ਸੰਗਤਾਂ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਜੁੜ ਗਏ ਪਾਵਨ ਇਤਿਹਾਸ ਦੇ ਨਾਲ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਜਦੋਂ ਸਤਿਗੁਰੂ ਪਾਤਸ਼ਾਹ ਜੀ ਪਿੰਡ ਬਾਜਕ ਵਿਖੇ ਪਿੰਡ ਘੁੱਦੇ ਦੇ ਰਹਿਣ ਵਾਲੇ ਸੁੱਖੂ ਤੇ ਬੁੱਧੂ, ਇਹਨਾਂ ਦੇ ਕਹਿਣ ਤੇ ਸਤਿਗੁਰਾਂ ਨੇ ਖੁਸ਼ ਹੋ ਕੇ ਉੱਚ ਦੇ ਪੀਰ ਦਾ ਜੋ ਰੂਪ ਦੁਬਾਰਾ ਧਾਰਨ ਕੀਤਾ। ਹੁਣ ਸਤਿਗੁਰੂ ਜੀ ਬੜੇ ਖੁਸ਼ ਆ ਗਏ, ਪਲੰਗ ਦੇ ਉੱਪਰ ਬਿਰਾਜਮਾਨ ਹੈਗੇ, ਨਗਰ ਦੀ ਪਰਿਕਰਮਾ ਕਰ ਰਹੇ ਹੈ, ਸਿੱਖ ਸੰਗਤਾਂ ਨਾਲ ਹੈ, ਸੁੱਖੂ ਤੇ ਬੁੱਧੂ ਅੱਗੇ ਲੱਗੇ ਹੋਏ ਹੈ। ਤਾਂ ਹੁਣ ਜਦੋਂ ਦੁਬਾਰਾ ਵਾਪਸ ਆਏ ਹੈ ਤਾਂ ਸਤਿਗੁਰੂ ਜੀ ਬੜੇ ਖੁਸ਼ ਹਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਸੁੱਖੂ ਤੇ ਬੁੱਧੂ ਨੂੰ ਖੁਸ਼ ਹੋ ਕੇ ਸਤਿਗੁਰਾਂ ਨੇ 1 ਰੁਪਈਆ ਦਿੱਤਾ, ਚਾਰ ਖੂੰਜਿਆਂ ਵਾਲਾ ਸਿੱਕਾ ਸੀ ਜਿਹੜਾ, ਉਹ ਸਿੱਕਾ ਸਤਿਗੁਰਾਂ ਨੇ ਖੁਸ਼ ਹੋ ਕੇ ਦਿੱਤਾ ਵੀ ਆਖਿਆ ਵੀ ਇਹਦੀ ਸੰਭਾਲ ਕਰਨੀ ਹੈ, ਗੁਰੂ ਸਦਾ ਲਈ ਤੁੱਠਾ ਰਹੇਗਾ। ਤੇ ਇੱਕ ਸਤਿਗੁਰਾਂ ਨੇ ਜਿਹੜੇ ਪਲੰਗ ਦੇ ਉੱਪਰ ਬਿਰਾਜਮਾਨ ਸਨ, ਉੱਚ ਦੇ ਪੀਰ ਬਣੇ ਸਨ, ਤੇ ਉਹ ਪਲੰਗ ਵੀ ਸਤਿਗੁਰਾਂ ਨੇ ਉਹਨਾਂ ਨੂੰ ਦੇ ਦਿੱਤਾ। ਇਹ ਦੋ ਵਸਤੂਆਂ ਤੁਹਾਨੂੰ ਦਿੱਤੀਆਂ ਤੇ ਇਹਨਾਂ ਦੀ ਸੰਭਾਲ ਕਰਨੀ ਹੈਗੀ ਤੇ ਗੁਰੂ ਸਦਾ ਖੁਸ਼ ਰਹੇਗਾ। ਤਾਂ ਹੁਣ ਗੁਰੂ ਪਿਆਰਿਓ, ਸੁੱਖੂ ਤੇ ਬੁੱਧੂ ਬੜੇ ਖੁਸ਼ ਹੋਏ। ਜਿਹੜਾ ਸਿੱਕਾ ਸਤਿਗੁਰਾਂ ਨੇ ਦਿੱਤਾ ਉਹ ਵੀ ਆਪਣੇ ਜੇਬੇ ਦੇ ਵਿੱਚ ਪਾ ਲਿਆ, ਮਸਤਕ ਨੂੰ ਲਾਇਆ, ਤੇ ਪਲੰਗ ਸੀ ਜਿਹੜਾ ਉਹ ਵੀ ਉਸੇ ਤਰ੍ਹਾਂ ਹੀ ਆਪਣੇ ਸਿਰ ਦੇ ਉੱਪਰ ਰੱਖ ਕੇ ਆਪਣੇ ਪਿੰਡ ਘੁੱਦੇ ਲੈ ਗਏ। ਘੁੱਦਾ ਪਿੰਡ ਨਾਲ ਹੀ ਹੈ। ਤਾਂ ਹੁਣ ਜਿੰਨਾ ਚਿਰ ਤਾਂ ਸੁੱਖੂ ਤੇ ਬੁੱਧੂ ਰਹੇ, ਓਨਾ ਚਿਰ ਤਾਂ ਉਹ ਸਿੱਕੇ ਦੀ ਵੀ ਸੰਭਾਲ ਹੁੰਦੀ ਰਹੀ, ਓਨਾ ਚਿਰ ਉਹ ਪਲੰਗ ਦੀ ਵੀ ਸੰਭਾਲ ਹੁੰਦੀ ਰਹੀ ਜੋ ਸਤਿਗੁਰਾਂ ਨੇ ਬਖਸ਼ਿਸ਼ ਕੀਤੀਆਂ ਸੀ ਦਾਤਾਂ। ਉਸ ਤੋਂ ਬਾਅਦ ਦੇ ਵਿੱਚ ਸਮਾਂ ਗਿਆ, ਉਹਨਾਂ ਦਾ ਪਰਿਵਾਰ ਅੱਗੇ ਆਇਆ, ਤਾਂ ਉਹਨਾਂ ਦੇ ਪਰਿਵਾਰ ਦੇ ਕੋਲੋਂ ਜਿਹੜਾ ਸਿੱਕਾ ਸੀਗਾ ਉਹ ਕੋਈ ਲਾਗਲੇ ਪਿੰਡ ਦਾ ਧੋਖੇ ਦੇ ਨਾਲ ਲੈ ਗਿਆ, ਮੁੜ ਕੇ ਵਾਪਸ ਨਹੀਂ ਕੀਤਾ। ਇਵੇਂ ਜਿਵੇਂ ਸਤਿਗੁਰਾਂ ਦਾ ਜਿਹੜਾ ਪਲੰਗ ਸੀਗਾ, ਹੁਣ ਉਹਨਾਂ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹ ਹੁੱਕਾ ਪੀਂਦੇ ਸੀ, ਤਾਂ ਹੁੱਕਾ ਪੀਂਦੇ ਪੀਂਦਿਆਂ ਨੇ ਉਸ ਪਲੰਗ ਨੂੰ ਹੁੱਕੇ ਦੇ ਨਾਲ ਅੱਗ ਲੱਗ ਗਈ ਤੇ ਉਹ ਪਲੰਗ ਵੀ ਮੱਚ ਗਿਆ। ਦੋਨੇ ਨਿਸ਼ਾਨੀਆਂ ਹੀ ਗਵਾ ਬੈਠੇ। ਹੁਣ ਸਤਿਗੁਰਾਂ ਦੀਆਂ ਦੋਨੇ ਬਖਸ਼ਿਸ਼ਾਂ ਚਲੀਆਂ ਗਈਆਂ ਘਰ ਚੋਂ, ਸੰਭਾਲ ਨਹੀਂ ਕੀਤੀ। ਤਾਂ ਫਿਰ ਗੁਰੂ ਪਿਆਰਿਓ, ਅੱਜ ਸੁੱਖੂ ਤੇ ਬੁੱਧੂ ਦੀ ਔਲਾਦ ਵੀ ਹੈ ਨਹੀਂ, ਉਹਨਾਂ ਦਾ ਕੋਈ ਪਤਾ ਨਹੀਂ ਅੱਜ ਦੀ ਘੜੀ ਵੀ ਉਹਨਾਂ ਦੀ ਅੱਗੇ ਜਿਹੜੀ ਜਨਰੇਸ਼ਨ ਵਧੀ ਹੈ ਜਾਂ ਨਹੀਂ, ਉਹਨਾਂ ਦੀ ਪੀੜ੍ਹੀ ਅੱਗੇ ਚੱਲਦੀ ਹੈ ਜਾਂ ਨਹੀਂ, ਕੋਈ ਇਤਿਹਾਸ ਦੇ ਵਿੱਚ ਨਹੀਂ ਦੱਸਿਆ।
ਤਾਂ ਹੁਣ ਸਤਿਗੁਰਾਂ ਨੇ ਸੁੱਖੂ ਤੇ ਬੁੱਧੂ ਨੂੰ ਤਾਰ ਕੇ ਅੱਗੇ ਨਾਲ ਹੀ ਪਿੰਡ ਕਾਲ ਚਰਾਣੀ ਹੈ। ਪਿੰਡ ਕਾਲ ਚਰਾਣੀ ਵਿਖੇ ਪਹੁੰਚਣਾ ਕੀਤਾ ਸਤਿਗੁਰਾਂ ਨੇ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਜਦੋਂ ਉੱਥੇ ਪਹੁੰਚੇ ਪਿੰਡ ਕਾਲ ਚਰਾਣੀ, ਤਾਂ ਹੁਣ ਉੱਥੋਂ ਦੇ ਜਿਹੜੇ ਰਹਿਣ ਵਾਲੇ ਵਸਨੀਕ ਹੈ, ਇੱਕ ਤਾਂ ਉੱਥੇ ਮਿਸਤਰੀ ਸਿੰਘ ਰਹਿੰਦੇ ਹੈ, ਇੱਕ ਸਿੱਧੂਆਂ ਦੇ ਪਰਿਵਾਰ ਰਹਿੰਦੇ ਆ ਉੱਥੇ। ਤਾਂ ਜਦੋਂ ਸਤਿਗੁਰਾਂ ਨੂੰ ਸਿੱਧੂਆਂ ਨੇ ਦੇਖਿਆ, ਸਿੱਧੂਆਂ ਦੇ ਵੱਧ ਸੀ ਘਰ, ਸੋਚਿਆ ਵੀ ਮਨਾ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਆਏ ਹੈ। ਦੋ ਚਿੱਤਾ ਮਨ ਹੈ, ਮਨ ਡਰਿਆ ਹੋਇਆ ਵੀ ਹੈ ਤੇ ਸਤਿਗੁਰਾਂ ਦੇ ਨਾਲ ਜੁੜਿਆ ਹੋਇਆ ਵੀ ਹੈ ਤੇ ਸਤਿਗੁਰਾਂ ਦੇ ਨਾਲ ਫੌਜਾਂ ਵੀ ਹੈ। ਤਾਂ ਸਿੱਧੂਆਂ ਨੇ ਆਪਣੇ ਦਰਵਾਜ਼ੇ ਬੰਦ ਕਰ ਲਏ ਸਤਿਗੁਰਾਂ ਨੂੰ ਦੇਖ ਕੇ। ਜਦੋਂ ਦਰਵਾਜ਼ੇ ਬੰਦ ਕੀਤੇ ਹੋਏ, ਮਨ ਦੇ ਵਿੱਚ ਡਰ ਤੇ ਭੈ ਹੈ ਵੀ ਜੇ ਸਤਿਗੁਰਾਂ ਨੂੰ ਅਸੀਂ ਪਨਾਹ ਦੇ ਦਿੱਤੀ ਤਾਂ ਮੁਗਲ ਜਿਹੜੇ ਲੋਕ ਹੈਗੇ ਉਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰ ਦੇਣਗੇ। ਇੱਕ ਪਾਸੇ ਮਨ ਦੇ ਵਿੱਚ ਸਤਿਗੁਰਾਂ ਦੇ ਤਾਂ ਭਾਵਨਾ ਵੀ ਹੈ ਦਰਸ਼ਨਾਂ ਦੀਦਾਰਿਆਂ ਦੀ ਵੀ ਸਤਿਗੁਰੂ ਜੀ ਕਿਰਪਾ ਕਰਨ। ਤਾਂ ਹੁਣ ਜਿੱਥੇ ਸਤਿਗੁਰੂ ਜੀ ਆ ਕੇ ਬੈਠੇ, ਛੱਪੜ ਦੇ ਕਿਨਾਰੇ ਦੇ ਉੱਪਰ ਆ ਕੇ ਸਤਿਗੁਰੂ ਜੀ ਉੱਥੇ ਸੁਭਾਇਮਾਨ ਹੋਏ। ਇੱਕ ਛੱਪੜ ਬਣਿਆ ਹੋਇਆ ਢਾਬ ਦੀ ਤਰ੍ਹਾਂ, ਉੱਥੇ ਸਤਿਗੁਰਾਂ ਨੇ ਆ ਕੇ ਬਿਰਾਜਣਾ ਕੀਤਾ, ਡੇਰਾ ਲਾਇਆ, ਸਿੱਖ ਫੌਜਾਂ ਉੱਥੇ ਬੈਠੀਆਂ। ਹੁਣ ਛੱਪੜ ਦੇ ਨਾਲ ਹੀ ਇੱਕ ਦਰਖਤ ਹੈ ਛੱਪੜ ਦੇ ਨਾਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫਲਾਈ ਦਾ ਦਰਖਤ, ਫਲਾਈ ਦਾ ਪੌਦਾ। ਹੁਣ ਫਲਾਈ ਦਾ ਜਿਹੜਾ ਦਰਖਤ ਹੈਗਾ, ਉਹਦੇ ਜਮਾਂ ਸਿਰੇ ਤੇ ਉੱਪਰ ਜਾ ਕੇ ਇੱਕ ਕਾਂ ਦਾ ਆਲ੍ਹਣਾ ਬਣਿਆ ਹੋਇਆ ਹੈ। ਹੁਣ ਕਾਂ ਦਾ ਆਲ੍ਹਣਾ ਤੇ ਆਲ੍ਹਣੇ ਦੇ ਵਿੱਚ ਉਹਦੇ ਤਿੰਨ ਬੱਚੇ ਆ ਕਾਂ ਦੇ।
ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਜਦੋਂ ਉੱਥੇ ਬੈਠੇ ਤਾਂ ਹੁਣ ਉਹ ਬੱਚੇ ਬੋਲ ਰਹੇ ਹੈ। ਤਾਂ ਹੁਣ ਸਿੱਧੂਆਂ ਨੇ ਤਾਂ ਦਰਵਾਜ਼ੇ ਲਾ ਲਏ। ਤਾਂ ਫਿਰ ਹੁਣ ਕੀ ਹੋਇਆ, ਮਿਸਤਰੀ ਸਿੰਘਾਂ ਨੇ ਸੋਚਿਆ ਵੀ ਮਨਾ ਸਤਿਗੁਰੂ ਜੀ ਆਏ ਹੈ ਤੇ ਸਤਿਗੁਰਾਂ ਨੇ ਆਸਣ ਜਿਹੜਾ ਲਾਇਆ ਉਹ ਥੱਲੇ ਜ਼ਮੀਨ ਦੇ ਉੱਪਰ ਹੀ ਆਸਣ ਲਾ ਲਿਆ, ਇਹ ਚੰਗੀ ਗੱਲ ਨਹੀਂ। ਪਿੰਡ ਵੱਸਦਾ ਹੋਵੇ, ਘਰ ਵੱਸਦੇ ਹੋਣ, ਤਾਂ ਸਤਿਗੁਰੂ ਜੀ ਥੱਲੇ ਆਸਣ ਲਾ ਕੇ ਬੈਠਣ ਤਾਂ ਇਹ ਠੀਕ ਨਹੀਂ ਹੈ। ਤਾਂ ਫਿਰ ਮਿਸਤਰੀ ਸਿੰਘਾਂ ਨੇ ਆਪਣੇ ਘਰੋਂ ਪਲੰਗ ਲੈ ਕੇ ਆਂਦਾ, ਵੱਡਾ ਮੰਜਾ ਲੈ ਕੇ ਆਂਦਾ। ਤਾਂ ਬੇਨਤੀ ਕੀਤੀ ਸਤਿਗੁਰਾਂ ਨੂੰ, ਸੱਚੇ ਪਾਤਸ਼ਾਹ ਕਿਰਪਾ ਕਰੋ ਇਸ ਪਲੰਗ ਦੇ ਉੱਪਰ ਬਿਰਾਜਮਾਨ ਹੋਵੋ। ਜ਼ਮੀਨ ਦੇ ਉੱਪਰ ਬੈਠੇ ਹੋ, ਪਿੰਡ ਵਸਦਾ ਚੰਗਾ ਨਹੀਂ ਲੱਗਦਾ। ਪਾਤਸ਼ਾਹ ਜੀ ਕਹਿੰਦੇ ਭਾਈ ਕੋਈ ਗੱਲ ਨਹੀਂ, ਸਾਡੀ ਜਿਹੜੀ ਸੇਵਾ ਹੈਗੀ ਤੁਸੀਂ ਭਾਈ ਸਤਿਗੁਰਾਂ ਨੂੰ ਆਖ ਰਹੇ ਹੈ ਕਿ ਮਿਸਤਰੀ ਸਿੰਘ ਮਹਾਰਾਜ ਤੁਸੀਂ ਸਾਡੀ ਸੇਵਾ ਪ੍ਰਵਾਨ ਕਰੋ। ਤਾਂ ਹੁਣ ਆਸਣ ਲਾਇਆ ਸਤਿਗੁਰਾਂ ਦਾ ਪਲੰਗ ਦੇ ਉੱਪਰ ਤੇ ਸਤਿਗੁਰੂ ਜੀ ਹੁਣ ਪਲੰਗ ਦੇ ਉੱਪਰ ਬਿਰਾਜਮਾਨ ਹੋਏ ਤੇ ਬੈਠੇ। ਸਤਿਗੁਰਾਂ ਨੇ ਅਨੇਕਾਂ ਅਸੀਸਾਂ ਬਖਸ਼ਿਸ਼ ਕੀਤੀਆਂ। ਉਹਨਾਂ ਨੂੰ ਦੇਖ ਕੇ ਜਿਹੜੇ ਸਿੱਧੂ ਲੋਕ ਸਨ ਜਿਨ੍ਹਾਂ ਨੇ ਦਰਵਾਜ਼ੇ ਬੰਦ ਕਰੇ, ਉਹਨਾਂ ਦੇ ਵੀ ਮਨ ਨੂੰ ਹੌਸਲਾ ਮਿਲਿਆ ਕਿ ਜਦੋਂ ਇਹ ਪਲੰਗ ਲੈ ਸਕਦੇ ਆ ਸਤਿਗੁਰਾਂ ਦੇ ਵਾਸਤੇ, ਸਤਿਗੁਰਾਂ ਦੇ ਵਾਸਤੇ ਆਸਣ ਲਾ ਸਕਦੇ ਆ, ਤੇ ਫਿਰ ਆਪਾਂ ਕਿਉਂ ਨਹੀਂ ਜਾ ਸਕਦੇ? ਤਾਂ ਹੁਣ ਸਾਡੀਆਂ ਜਿਹੜੀਆਂ ਮਾਤਾਵਾਂ ਗੀਆਂ ਉਹਨਾਂ ਨੇ ਫਿਰ ਕਾੜ੍ਹਨੀ ਵਾਲਾ ਦੁੱਧ ਲਿਆ ਤੇ ਦੁੱਧ ਲੈ ਕੇ ਸਤਿਗੁਰਾਂ ਦੇ ਕੋਲ ਬੀਬੀਆਂ ਪਹੁੰਚੀਆਂ ਸਿੱਧੂ ਪਰਿਵਾਰਾਂ ਦੀਆਂ। ਤੇ ਸਤਿਗੁਰਾਂ ਨੂੰ ਜਾ ਕੇ ਨਮਸਕਾਰ ਕੀਤੀ ਤੇ ਆਖਿਆ, ਪਾਤਸ਼ਾਹ ਜੀ ਉਹ ਸਤਿਗੁਰ ਕੀ ਸੇਵਾ ਸਫਲ ਹੈ, ਸਾਡੀ ਸੇਵਾ ਸਫਲੀ ਕਰੋ, ਦੁੱਧ ਛਕੋ, ਸਿੰਘਾਂ ਨੂੰ ਦੁੱਧ ਛਕਾਓ ਤੇ ਆਪ ਛਕੋ। ਤੇ ਹੁਣ ਜਦੋਂ ਬੀਬੀਆਂ ਆ ਗਈਆਂ ਤੇ ਫਿਰ ਭਾਈ ਵੀ ਆ ਗਏ, ਸਾਰੀਆਂ ਸਿੱਖ ਸੰਗਤਾਂ ਹੀ ਆ ਗਈਆਂ। ਉਹ ਪਹਿਲਾਂ ਡਰ ਸੀਗਾ ਮਨ ਦੇ ਵਿੱਚ ਮੁਗਲਾਂ ਦਾ, ਭੈ ਸੀਗਾ।
ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੈਠੇ ਤੇ ਬੇਨਤੀ ਕਰਦੇ ਆ, ਪਾਤਸ਼ਾਹ ਜੀਓ, ਜਦੋਂ ਕਿਸੇ ਦੇ ਮਨ ਦੇ ਵਿੱਚ ਕੋਈ ਡਰ ਤੇ ਭੈ ਵਸ ਜਾਂਦਾ ਹੈ, ਉਦੋਂ ਦੋ ਚਿੱਤਾ ਮਨ ਹੋ ਜਾਂਦਾ ਹੈ। ਮਨ ਤਾਂ ਬੜਾ ਕਰਦਾ ਸੀ ਵੀ ਤੁਹਾਡੀ ਸੇਵਾ ਕਰਕੇ, ਮਨ ਖੁਸ਼ ਸੀਗਾ ਵੀ ਤੁਸੀਂ ਸਾਡੇ ਨਗਰ ਦੇ ਵਿੱਚ ਆ ਕੇ ਤੁਸੀਂ ਭਾਗ ਲਾਏ ਹੈ, ਪਰ ਮਨ ਦੇ ਵਿੱਚ ਡਰ ਬੈਠਾ ਸੀ ਮੁਗਲਾਂ ਦਾ ਵੀ ਸਾਡਾ ਨੁਕਸਾਨ ਕਰ ਦੇਣਗੇ। ਤੇ ਜਦੋਂ ਕਿਸੇ ਦੇ ਮਨ ਦੇ ਵਿੱਚ ਡਰ ਹੋਵੇ ਤੇ ਦੋ ਚਿੱਤਾ ਮਨ ਹੁੰਦਾ ਹੈ, ਉਦੋਂ ਫਿਰ ਉਹ ਕਿਸੇ ਦਾ ਆਸਰਾ ਭਾਲਦਾ ਵੀ ਮੇਰੇ ਨਾਲੋਂ ਅੱਗੇ ਕੋਈ ਜਾਵੇ ਤਾਂ ਫਿਰ ਮੈਂ ਉਹਦੇ ਮਗਰ ਜਾਵਾਂ। ਪਾਤਸ਼ਾਹ ਜੀ ਉਹ ਆਸਰਾ ਭਾਲਦੇ ਸੀ, ਇਹ ਸਿੰਘ ਤੁਹਾਡੇ ਵਾਸਤੇ ਜਦੋਂ ਪਲੰਘਾ ਲੈ ਕੇ ਆਏ ਤੇ ਸਾਡਾ ਮਨ ਵੀ ਕਰੜਾ ਹੋ ਗਿਆ। ਤੇ ਬੀਬੀਆਂ ਮਾਈਆਂ ਸਾਰੇ ਹੁਣ ਰਸਤਾ ਬਸਤਾ ਲੈ ਕੇ ਆਏ ਆ। ਪਾਤਸ਼ਾਹ ਜੀ ਉਹ ਕਿਰਪਾ ਕਰੋ, ਸਾਡੀ ਗਲਤੀ ਹੈ ਜਿਹੜੀ ਉਹਨੂੰ ਬਖਸ਼ ਦੇਵੋ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਪਾਤਸ਼ਾਹ ਜੀ ਉਹ ਕਿਰਪਾ ਕਰੋ। ਪਾਤਸ਼ਾਹ ਜੀ ਕਹਿੰਦੇ ਕੋਈ ਗੱਲ ਨਹੀਂ ਭਾਈ, ਸਾਰਾ ਕੁਝ ਸੋਚਣਾ ਪੈਂਦਾ ਹੈ। ਤਾਂ ਹੁਣ ਜਿਹੜੇ ਬੱਚੇ ਆਗੇ ਹੁਣ ਕਾਂ ਦੇ, ਉਹ ਬੜਾ ਰੌਲਾ ਪਾ ਰਹੇ ਹੈਗੇ ਫਲਾਈ ਦੇ ਰੁੱਖ ਦੇ ਉੱਪਰ। ਤਾਂ ਇੱਕ ਸਿੰਘ ਨੂੰ ਸਤਿਗੁਰਾਂ ਨੇ ਆਖਿਆ ਕਿ ਆਓ ਸਾਹਮਣੇ ਜਿਹੜਾ ਛੱਪੜ ਦੇ ਕਿਨਾਰੇ ਤੇ ਫਲਾਈ ਦਾ ਰੁੱਖ ਲੱਗਿਆ ਹੈ, ਉਹਦੇ ਉੱਪਰ ਸਿਖਰ ਦੇ ਜਾ ਕੇ ਇੱਕ ਕਾਂ ਦਾ ਆਲ੍ਹਣਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਕਾਂ ਦੇ ਬੱਚਿਆਂ ਦੀ ਆਵਾਜ਼ ਸੁਣਦੀ ਹੈ? ਹਾਂ ਮਹਾਰਾਜ ਸੁਣਦੀ ਹੈ। ਕਹਿੰਦੇ ਉਹ ਆਲ੍ਹਣੇ ਦੇ ਵਿੱਚ ਤਿੰਨ ਬੱਚੇ ਆ, ਤਿੰਨਾਂ ਦੇ ਵਿੱਚੋਂ ਜਿਹੜਾ ਵਿਚਾਲੇ ਹੈ, ਜਿਹੜਾ ਬਹੁਤਾ ਮੂੰਹ ਅੱਡਦਾ ਹੈਗਾ, ਉਹਨੂੰ ਚੁੱਕ ਕੇ ਲੈ ਕੇ ਆਉਣਾ ਹੈਗਾ। ਹੁਣ ਸਤਿਗੁਰਾਂ ਦੇ ਜਿਹੜੇ ਕੌਤਕ ਹੈਗੇ ਉਹ ਸਤਿਗੁਰੂ ਜੀ ਜਾਣਨ। ਤਾਂ ਸਿੱਖਾਂ ਨੇ ਸੱਤ ਵਚਨ ਮੰਨਿਆ ਤੇ ਸੱਤ ਵਚਨ ਮੰਨ ਕੇ ਫਲਾਈ ਦੇ ਰੁੱਖ ਦੇ ਉੱਪਰ ਚੜ੍ਹੇ। ਤਾਂ ਚੜ੍ਹ ਕੇ ਹੁਣ ਗੁਰੂ ਪਿਆਰਿਓ ਉਥੋਂ ਆਲ੍ਹਣੇ ਦੇ ਵਿੱਚ ਦੇਖਿਆ ਵੀ ਕਿਹੜਾ ਬੱਚਾ ਵੱਧ ਮੂੰਹ ਅੱਡਦਾ ਗਾ। ਹੁਣ ਸਤਿਗੁਰਾਂ ਨੇ ਆਖਿਆ ਵੀ ਵਿਚਾਲੇ ਬੈਠਾ ਉਹ ਬੱਚਾ, ਵਿਚਾਲੇ ਵਾਲਾ ਵੱਧ ਮੂੰਹ ਅੱਡਦਾ ਵੀ ਇਹੀ ਹੈ। ਤਾਂ ਗੁਰੂ ਦੇ ਸਿੱਖ ਨੇ ਉਹਨੂੰ ਚੁੱਕਿਆ, ਚੁੱਕ ਕੇ ਥੱਲੇ ਉਤਰ ਆਇਆ, ਸਤਿਗੁਰਾਂ ਦੇ ਕੋਲ ਉਸ ਬੱਚੇ ਨੂੰ ਲੈ ਆਇਆ। ਹੁਣ ਕਾਂ ਦੇ ਬੱਚੇ ਨੂੰ ਲਿਆ ਕੇ ਸਤਿਗੁਰਾਂ ਦੇ ਕੋਲ ਬਿਠਾਇਆ ਤੇ ਸਤਿਗੁਰੂ ਜੀ ਨੇ ਦੱਸਿਆ ਸਿੱਖ ਸੰਗਤਾਂ ਨੂੰ, ਇਹ ਭਾਈ ਜਿਹੜਾ ਕਾਂ ਹੈ, ਇਹ ਕਾਂ ਦਾ ਬੱਚਾ ਜਿਹੜਾ, ਇਹ ਸਾਡੀ ਉਡੀਕ ਕਰ ਰਿਹਾ ਸੀਗਾ। ਹੁਣ ਸਾਡੀ ਉਡੀਕ ਕਰਦਾ ਸੀਗਾ ਤੇ ਹੁਣ ਸਾਡੇ ਕੋਲ ਆ ਗਿਆ ਇੱਥੇ। ਹੁਣ ਇਹ ਚੁੱਪ ਕਰ ਗਿਆ, ਪਹਿਲਾਂ ਬਹੁਤਾ ਬੋਲਦਾ ਸੀਗਾ, ਸਾਡੇ ਦਰਸ਼ਨਾਂ ਦੀ ਤਾਂਘ ਸੀ ਇਹਨੂੰ, ਤਾਂ ਹੁਣ ਇਹ ਚੁੱਪ ਕਰ ਗਿਆ ਤੇ ਪਹਿਲਾਂ ਰੌਲਾ ਬਹੁਤ ਪਾ ਰਿਹਾ ਸੀਗਾ ਵੀ ਛੇਤੀ ਮੈਨੂੰ ਲੈ ਕੇ ਜਾਓ। ਤਾਂ ਹੁਣ ਇਹਦਾ ਭਾਈ ਉਧਾਰ ਕਰਨਾ, ਇਹ ਸਾਡਾ ਸਿੱਖ ਹੈ। ਇਹ ਤੁਹਾਡੇ ਵਾਂਗੂ ਜਿਵੇਂ ਤੁਸੀਂ ਸਾਡੇ ਸਿੱਖ ਆ ਤੇ ਇਹ ਵੀ ਸਾਡਾ ਸਿੱਖ ਹੀ ਸੀ, ਪਰ ਇਹ ਕਾਂ ਦੀ ਜੂਨੀ ਦੇ ਵਿੱਚ ਪੈ ਗਿਆ। ਪਾਤਸ਼ਾਹ ਜੀ ਉਹ ਫਿਰ ਇਹ ਕਿਵੇਂ ਪਿਆ? ਪਾਤਸ਼ਾਹ ਜੀ ਕਹਿੰਦੇ ਇਹ ਲੰਗਰ ਦੇ ਵਿੱਚ ਲਾਂਗਰੀ ਸੀ, ਲਾਂਗਰੀ ਸੀਗਾ ਤੇ ਲੰਗਰ ਵਰਤਾਉਂਦਾ ਸੀ। ਹੁਣ ਪਹਿਲਾਂ ਵੀ ਆਪਾਂ ਬਹੁਤ ਵਾਰੀ ਦੱਸਿਆ ਹੈ ਵੀ ਜਦੋਂ ਵੀ ਗੁਰੂ ਦੇ ਘਰ ਦੀ ਸੇਵਾ ਕਰਨੀ ਹੈ, ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ, ਕਈ ਵਾਰ ਆਪਾਂ ਦੇਖਦੇ ਹੁੰਦੇ ਹਾਂ ਵੀ ਫਲਾਨਾ ਮਨੁੱਖ ਆ ਜਿਹੜਾ ਭਜਨ ਬੰਦਗੀ ਤਾਂ ਬੜੀ ਕਰਦਾ ਸੀਗਾ, ਸੇਵਾ ਬੜੀ ਕਰਦਾ ਸੀਗਾ, ਪਰ ਉਹਨੂੰ ਦੁੱਖ ਕਿਉਂ ਆਇਆ, ਉਹਦੇ ਨਾਲ ਐਦਾਂ ਕਿਉਂ ਹੋਇਆ? ਇਹ ਹੋਣਾ ਨਹੀਂ ਸੀ ਚਾਹੀਦਾ। ਪਰ ਗੱਲ ਤੇ ਇਹ ਹੈ, ਕਈ ਵਾਰ ਅਸੀਂ ਸੇਵਾ ਕਰਦੇ ਕਰਦੇ, ਕਈ ਵਾਰ ਸਿਮਰਨ ਕਰਦੇ, ਕਈ ਵਾਰ ਅਸੀਂ ਬਾਣੀ ਪੜ੍ਹਦੇ, ਕੋਈ ਚੰਗਾ ਕਰਮ ਕਰਦੇ, ਸਾਡੇ ਮਨ ਦੇ ਵਿੱਚ ਹੰਕਾਰ ਆ ਜਾਂਦਾ। ਹਰ ਜੀ ਹੰਕਾਰ ਨਾ ਭਾਵੀ ਵੇਦ ਕੂਕ ਸੁਣਾਵੇ। ਵਾਹਿਗੁਰੂ ਨੂੰ ਹੰਕਾਰ ਨਹੀਂ ਭਾਉਂਦਾ, ਪਰਮਾਤਮਾ ਨੂੰ। ਤਾਂ ਹੰਕਾਰ ਦੇ ਵਿੱਚ, ਮਾਣ ਦੇ ਵਿੱਚ ਆਏ ਹੋਏ ਅਸੀਂ ਗਲਤੀ ਕਰ ਬੈਠਦੇ ਹਾਂ। ਸੇਵਾ ਤਾਂ ਬੜੀ ਕਰਦੇ ਹਾਂ, ਪਰ ਸੇਵਾ ਕਰਦੇ ਕਰਦੇ, ਸਿਮਰਨ ਕਰਦੇ, ਬਾਣੀ ਪੜ੍ਹਦੇ ਪੜ੍ਹਦੇ ਅਸੀਂ ਐਸੀ ਗਲਤੀ ਕਰ ਲੈਂਦੇ ਹਾਂ ਅਭਿਮਾਨ ਦੇ ਵਿੱਚ, ਤਾਂ ਸਾਨੂੰ ਕਈ ਵਾਰ ਨਰਕਾਂ ਦੀ ਅੱਗ ਦੇ ਵਿੱਚ ਡਿੱਗਣਾ ਪੈ ਜਾਂਦਾ। ਕਈ ਵਾਰ ਸਾਨੂੰ 84 ਦੇ ਗੇੜ ਦੇ ਵਿੱਚ ਪੈਣਾ ਪੈ ਜਾਂਦਾ ਐਦਾਂ। ਤਾਂ ਹੁਣ ਸਤਿਗੁਰੂ ਜੀ ਵੀ ਇਸੇ ਤਰ੍ਹਾਂ ਦੱਸ ਰਹੇ ਹੈ, ਕਹਿੰਦੇ ਭਾਈ ਸੇਵਾ ਸਿਮਰਨ ਕਰਦੇ ਆ, ਬੜਾ ਕੁਝ ਕਰਦੇ ਆ, ਪਰ ਮਨੁੱਖ ਕਈ ਵਾਰ ਜਦੋਂ ਮਾਨ ਕਰ ਜਾਂਦਾ ਸੇਵਾ ਦਾ, ਕਈ ਵਾਰ ਮਨੁੱਖ ਬਾਣੀ ਪੜ੍ਹਦਾ ਗਾ, ਉਦੋਂ ਮਾਨ ਕਰ ਜਾਂਦਾ ਵੀ ਮੈਂ ਬਾਣੀ ਪੜ੍ਹਦਾ। ਕਈ ਵਾਰ ਮਨੁੱਖ ਸਿਮਰਨ ਕਰਦਾ ਗਾ, ਭਜਨ ਬੰਦਗੀ, ਉਹਦਾ ਮਾਨ ਕਰ ਜਾਂਦਾ। ਕਈ ਵਾਰ ਮਨੁੱਖ ਗੁਰੂ ਦੇ ਘਰ ਦੀ ਹਾਜ਼ਰੀ ਭਰਦਾ ਗਾ, ਅੰਮ੍ਰਿਤ ਵੇਲੇ ਸਦਿਆ ਆਉਂਦਾ ਗਾ, ਉਦੋਂ ਮਾਨ ਕਰ ਜਾਂਦਾ ਗਾ। ਮਾਨ ਮੁਨੀਮਨ ਵਰਗਲੇ, ਮਾਨ ਸਭੈ ਕੋ ਖਾਏ। ਭਾਈ ਜਿਹੜਾ ਮਾਨ ਹੈ ਇਹ ਖਾ ਜਾਂਦਾ ਗਾ।
ਬੜੇ ਵੱਡਿਆਂ ਨੂੰ ਖਾ ਗਿਆ ਮਾਨ। ਪਾਤਸ਼ਾਹ ਜੀ ਕਹਿੰਦੇ ਕਦੇ ਮਾਣ ਨਹੀਂ ਕਰਨਾ ਚਾਹੀਦਾ। ਜਦੋਂ ਮਾਣ ਹੋ ਜਾਂਦਾ ਹੈ ਉਦੋਂ ਸਾਡੀ ਬੋਲੀ ਹੈ ਜਿਹੜੀ ਉਹ ਬਦਲ ਜਾਂਦੀ ਹੈ, ਬੋਲੀ ਸਾਡੀ ਬਣ ਜਾਂਦੀ ਹੈ, ਸਾਡੀ ਚਾਲ ਆ ਜਿਹੜੀ ਉਹ ਭੈੜੀ ਬਣ ਜਾਂਦੀ ਹੈ, ਖੜਨਾ ਬੈਠਣਾ ਸਾਡਾ ਭੈੜਾ ਬਣ ਜਾਂਦਾ ਹੈ, ਦੇਖਣਾ ਸਾਡਾ ਭੈੜਾ ਬਣ ਜਾਂਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਜਦੋਂ ਸਿਮਰਨ ਭਜਨ ਬੰਦਗੀ ਕਰਨੀ ਹੈ, ਚੰਗਾ ਕਰਮ ਕਰਨਾ, ਸੇਵਾ ਕਰਨੀ ਹੈ, ਬਾਣੀ ਪੜ੍ਹਨੀ ਹੈ, ਗੁਰੂ ਦੇ ਘਰ ਦੀ ਹਾਜ਼ਰੀ ਭਰਨੀ ਹੈ, ਬੜੇ ਹੀ ਸੁਚੱਜੇ ਢੰਗ ਦੇ ਨਾਲ, ਪ੍ਰੇਮ ਦੇ ਨਾਲ, ਬੜੇ ਨਿਮਾਣੇ ਹੋ ਕੇ, ਨੀਵੇਂ ਹੋ ਕੇ ਵੀ ਮੈਂ ਕੁਛ ਵੀ ਨਹੀਂ ਹੈ, ਮੈਂ ਕੁਝ ਸਿੱਖਣ ਦੇ ਵਾਸਤੇ ਜਾ ਰਿਹਾ, ਮੈਂ ਸਿੱਖਿਆ ਦੇਣ ਦੇ ਵਾਸਤੇ ਨਹੀਂ ਜਾ ਰਿਹਾ। ਮਾਫ ਕਰਨਾ, ਅਸੀਂ ਦੁਨੀਆ ਦੇ ਲੋਕ ਸਿੱਖਣ ਦੀ ਬਜਾਏ ਸਿੱਖਿਆ ਦੇਣ ਜਾਂਦੇ ਹਾਂ। ਐਦਾਂ ਨਹੀਂ, ਐਦਾਂ ਹੋਣਾ ਚਾਹੀਦਾ। ਤਾਂ ਗੁਰੂ ਪਿਆਰਿਓ, ਉੱਥੇ ਫਿਰ ਮੇਰਾ ਸਤਿਗੁਰੂ ਖੁਸ਼ ਹੋਣ ਦੀ ਬਜਾਏ ਸਾਡੇ ਤੇ ਨਾਰਾਜ਼ ਹੋ ਜਾਂਦਾ। ਕਈ ਵਾਰ ਸਾਨੂੰ ਵੀ ਗੁਰੂ ਪਿਆਰਿਓ ਕੌਂ ਦੀ ਜੂਨੀ 'ਚ ਪੈਣਾ ਪੈ ਜਾਂਦਾ ਹੈ, ਨਰਕਾਂ ਦੀ ਅੱਗ ਦੇ ਵਿੱਚ ਡਿੱਗਣਾ ਪੈ ਜਾਂਦਾ ਹੈ। ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਘਰ ਆ ਜਿਹੜਾ, ਉੱਥੇ ਸਿੱਖਣ ਦੇ ਵਾਸਤੇ ਆਈਦਾ, ਨਾ ਕਿ ਸਿਖਾਉਣ ਦੇ ਵਾਸਤੇ। ਗੁਰੂ ਤੋਂ ਸਿੱਖਿਆ ਲੈਣ ਦੇ ਵਾਸਤੇ ਆਏ ਆ। ਸਿੱਖੀ ਸਿੱਖਿਆ ਗੁਰ ਵਿਚਾਰ। ਅਸੀਂ ਸੁਣਾ ਰਹੇ ਹਾਂ, ਅਸੀਂ ਵੀ ਸਿੱਖ ਰਹੇ ਹਾਂ, ਤੁਸੀਂ ਸੁਣ ਰਹੇ ਹੋ, ਤੁਸੀਂ ਵੀ ਸਿੱਖ ਰਹੇ ਹੋ। ਤੇ ਸਿਖਾਉਣ ਵਾਲਾ ਕੌਣ ਹੈ? ਕੇਵਲ ਇੱਕੋ ਹੀ ਸਿਖਾ ਸਕਦਾ ਸਾਨੂੰ, ਹੋਰ ਅਸੀਂ ਨਹੀਂ ਕਿਸੇ ਨੂੰ ਸਿਖਾ ਸਕਦੇ। ਮੇਰਾ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਨੂੰ ਸਿੱਖਿਆ ਦੇ ਸਕਦਾ। ਗੁਰੂ ਨਹੀਂ ਸਾਥੋਂ ਸਿੱਖ ਸਕਦਾ, ਗੁਰੂ ਸਾਨੂੰ ਸਿਖਾ ਸਕਦਾ, ਅਸੀਂ ਕਿਸੇ ਨੂੰ ਸਿੱਖਿਆ ਨਹੀਂ ਦੇ ਸਕਦੇ। ਇਹ ਤਾਂ ਗੁਰੂ ਕਿਰਪਾ ਕਰੇ। ਹੁਣ ਸਤਿਗੁਰੂ ਜੀ ਸਮਝਾ ਰਹੇ ਆ, ਕਹਿੰਦੇ ਭਾਈ ਕਈ ਵਾਰ ਐਦਾਂ ਹੋ ਜਾਂਦਾ। ਇਹ ਕਹਿੰਦੇ ਲਾਂਗਰੀ ਸਿੰਘ ਸੀਗਾ ਤੇ ਪ੍ਰਸ਼ਾਦਾ ਪਾਣੀ ਛਕਾਉਂਦਾ ਸੀਗਾ ਆਏ ਗਏ ਨੂੰ, ਸਿੱਖ ਸੰਗਤਾਂ ਨੂੰ। ਕਹਿੰਦੇ ਇਹ ਬੜਾ ਰੌਲਾ ਪਾਉਂਦਾ ਸੀ ਤੇ ਬੜਾ ਚੰਗਾ ਮੰਦਾ ਬੋਲਦਾ ਸੀ। ਸਿੱਖ ਸੰਗਤਾਂ ਇਹ ਤੋਂ ਬੜੀਆਂ ਪਰੇਸ਼ਾਨ ਸਨ। ਕਹਿੰਦੇ ਫਿਰ ਇੱਕ